ਫਗਵਾੜਾ ਦੇ ਚਹੇੜੂ ਵਿਖੇ ਜੀਟੀ ਰੋਡ ਤੇ ਬਰਗਰ ਕਿੰਗ ਨਜ਼ਦੀਕ ਆਟੋ ਤੇ ਮੋਟਰਸਾਈਕਲ ਦਾ ਹੋਇਆ ਐਕਸੀਡੈਂਟ। ਐਕਸੀਡੈਂਟ ਹੋਣ ਨਾਲ ਆਟੋ ਸਵਾਰ ਚਾਲਕ ਤੇ ਮੋਟਰਸਾਈਕਲ ਸਵਾਰ ਨੌਜਵਾਨ ਗੰਭੀਰ ਰੂਪ 'ਚ ਹੋਏ ਜ਼ਖਮੀ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਲਿਆਂਦਾ ਗਿਆ ਫਗਵਾੜਾ ਸਿਵਲ ਹਸਪਤਾਲ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰ ਇਸ਼ਾਨ ਖਜੂਰੀਆ ਹੈ। ਮੈਂ 1033 ਦਾ ਮੁਲਾਜ਼ਮ ਹਾਂ, ਠੀਕ ਹੈ, ਨੈਸ਼ਨਲ ਹਾਈਵੇ ਦਾ।
ਅੱਛਾ ਜੀ।
ਨੈਸ਼ਨਲ ਹਾਈਵੇ ਐਂਬੂਲੈਂਸ ਸਰਵਿਸ ਹੈ ਸਾਡੀ। ਜਿੱਦਾਂ ਵੀ NH 44 ਤੇ ਕੋਈ ਵੀ ਐਕਸੀਡੈਂਟ ਹੁੰਦਾ, ਸਾਨੂੰ ਏਰੀਆ ਦਿੱਤਾ ਗਿਆ ਕਿ ਇੰਨਾ ਇੰਨਾ ਏਰੀਆ ਤੁਹਾਡਾ ਹੈ। ਇੱਥੇ ਸਾਨੂੰ ਕਾਲ ਆਉਂਦੀ ਹੈ, ਕੰਟਰੋਲ ਰੂਮ ਤੋਂ ਆਉਂਦੀ ਹੈ, ਆਪਣੀ 112 ਦੀ ਪੈਟਰੋਲਿੰਗ ਵਾਲੀ ਹੁੰਦੀ ਹੈ, SSF ਦੀ, ਉਹਨਾਂ ਦੀ ਕਾਲ ਆਈ ਕਿ ਬਰਗਰ ਕਿੰਗ ਦੇ ਮੂਹਰੇ ਐਕਸੀਡੈਂਟ ਹੋਇਆ ਵਾ 3 ਵੀਲਰ ਦਾ ਤੇ FZ motorcycle ਦਾ, ਉਹਦੇ 'ਚ ਤਿੰਨ ਬੰਦੇ ਘਾਇਲ ਨੇ ਤੇ ਜਲਦੀ ਪਹੁੰਚੋ। ਆ ਸਾਨੂੰ ਉੱਥੋਂ ਚੱਕ ਕੇ ਲਿਆਏ।
ਇਹ ਮੋਟਰਸਾਈਕਲ ਤੇ ਆਟੋ ਦਾ ਹੋਇਆ?
ਆਟੋ, 3 ਵੀਲਰ।
3 ਵੀਲਰ।
ਹਾਂਜੀ।
ਇਹ ਤਿੰਨ ਲੋਕ ਸੀ?
ਤਿੰਨ ਲੋਕ।
ਪਤਾ ਲੱਗਾ ਵੀ ਕਾਰਨ ਹੋਣ ਦਾ ਐਕਸੀਡੈਂਟ ਦਾ ਕੋਈ ਸਾਹਮਣੇ?
ਦੱਸਿਆ ਤਾਂ ਇਹੀ ਗਿਆ ਕਿ ਇਹ ਬਾਈਕ ਵਾਲੇ ਥੋੜ੍ਹੇ ਰਫਤਾਰ ਸੀਗੇ।
ਹੂੰ ਹੂੰ ਇਹ ਪਤਾ ਲੱਗਾ ਕਿੱਥੇ ਰਹਿਣ ਵਾਲੇ ਆ?
ਇਹ ਤੇ ਇੱਥੇ ਲਵਲੀ ਦੇ ਸਟੂਡੈਂਟ ਨੇ ਜਾਂ ਪਿੱਛੋਂ ਆਂਧਰਾ ਪ੍ਰਦੇਸ਼ ਦੇ ਨੇ, ਲਾਅ ਗੇਟ ਰਹਿੰਦੇ ਨੇ।
ਤਿੰਨੇ ਹੀ ਆਂਧਰਾ ਪ੍ਰਦੇਸ਼ ਦੇ ਆ?
ਨਹੀਂ ਨਹੀਂ ਨਹੀਂ, ਇੱਕ ਤੇ ਆਟੋ ਵਾਲੇ ਲੋਕਲ ਹੀ ਨੇ, ਦੋ ਆਂਧਰਾ ਪ੍ਰਦੇਸ਼ ਦੇ।
ਕਿੱਦਾਂ ਲੱਗਦੀ ਸੀ ਕੰਡੀਸ਼ਨ ਬ੍ਰਦਰ?
ਕੰਡੀਸ਼ਨ ਤੇ ਇੱਕ ਦੀ ਤੇ ਆਟੋ ਵਾਲੇ ਦੀ ਲੱਤ ਫ੍ਰੈਕਚਰ ਹੈ, ਇੱਕ ਤੇ ਥੋੜਾ ਜਿਹਾ ਅਨਕੌਂਸ਼ੀਅਸ ਹੀ ਹੈ, ਇੱਕ ਦੀ ਥੋੜੀ ਨਿੱਕੀ ਮੁੱਕੀ ਚੋਟਾਂ ਨੇ।
ਡਾਕਟਰ ਸਾਹਿਬ, ਜਿਹੜੇ ਇੱਕ ਐਕਸੀਡੈਂਟ ਦੇ ਬਾਰੇ ਜਾਣਕਾਰੀ ਦਿਓ।
ਅੱਜ ਕਰੀਬਨ 8:30 ਵਜੇ ਦੋ ਐਲਪੀਯੂ ਦੇ ਸਟੂਡੈਂਟ ਜੋ ਮੋਟਰਸਾਈਕਲ ਤੇ ਸੀ ਤੇ ਇੱਕ ਆਟੋ ਰਿਕਸ਼ਾ ਦੇ ਆਪਸ ਵਿੱਚ ਐਕਸੀਡੈਂਟ ਨਾਲ ਮੇਰੇ ਕੋਲ ਆਏ ਨੇ। ਇਹ ਸਰਵਿਸ ਲੇਨ ਜਲੰਧਰ ਤੋਂ ਫਗਵਾੜੇ ਤੋਂ ਜਲੰਧਰ ਕਰੀਬ ਪੈਟਰੋਲ ਪੰਪ ਕੋਲ ਹੋਇਆ ਹੈ। ਇਹਨਾਂ ਦੀ ਜਿਹੜੀ ਹੈ ਫਸਟ ਏਡ ਦੇ ਕੇ ਜਿਹੜੀ ਹੈਗੀ ਹੈ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ।
ਕੰਡੀਸ਼ਨ ਕਿੱਦਾਂ ਲੱਗਦੀ ਹੈ?
ਕੰਡੀਸ਼ਨ ਇੱਕ ਦੀ ਥੋੜੀ ਜਿਹੀ ਸਟੂਡੈਂਟ ਦੀ ਠੀਕ ਨਹੀਂ ਲੱਗ ਰਹੀ, ਉਹਨੂੰ ਰੈਫਰ ਕਰਾਂਗੇ ਸਪੈਸ਼ਲਿਸਟ ਦੀ ਮਾਹਿਰ ਹੈ।
ਤੇ ਜਿਹੜਾ ਬੰਦਾ ਇੱਥੇ ਲੋਕਲ ਫਗਵਾੜੇ ਦਾ ਆ, ਉਹਦੀ ਕੰਡੀਸ਼ਨ ਕਿੱਦਾਂ?
ਉਹ ਠੀਕ ਹੈ, ਬਟ ਉਹਦੇ ਫ੍ਰੈਕਚਰ ਲੱਗਦਾ ਹੈ ਪੈਰ ਦਾ, ਜੋ ਜਿਹੜੇ ਇਲਾਜ ਹੈ ਦੇਖਦੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਦੇਖਦੇ ਹਾਂ।
ਜਿਹੜਾ ਉਹ ਜਿੱਥੇ ਦਾ, ਉਹ ਕਿੱਥੇ ਪਤਾ ਲੱਗਾ ਕਿੱਥੇ ਰਹਿਣ ਵਾਲਾ?
ਰਹਿਣ ਵਾਲਾ ਉਹ ਲੋਕਲ ਹੀ ਹੈ। ਦੋ ਸਟੂਡੈਂਟ ਲਵਲੀ ਦੇ ਨੇੜੇ ਕੋਈ ਕਿਸੇ ਪੀਜੀ ਦੇ ਨੇ ਤੇ ਉਹ ਲੋਕਲ ਹੈ ਗੋਬਿੰਦਪੁਰ।